ਦਾਦੀ ਦੱਸਦੀ ਹੈ, ਪੁੱਤ ਮਜਬੂਰੀ ਆ, ਮੇਰੇ ਦੋ ਪੁੱਤ ਸੀ ਸ਼ੇਰਾਂ ਵਰਗੇ, ਗੁਰਜੰਟ ਤੇ ਹਰਬੰਸ, ਦੋਨੇ ਪੂਰੇ ਹੋ ਗਏ। ਜਨਮ ਸਮੇਂ ਰੋਈ ਨਹੀਂ ਸੀਗੀ, ਡਿਲੀਵਰੀ ਮੌਕੇ ਦਿੱਕਤ ਆ ਗਈ ਸੀ। ਪਿਓ ਤੁਰ ਗਿਆ, ਮਾਂ ਵੀ ਛੱਡ ਕੇ ਚਲੀ ਗਈ। ਉਹਨੇ ਪੇਕਿਆਂ ਨੇ ਅੱਗੇ ਉਹਦਾ ਵਿਆਹ ਕਰਤਾ, ਲਿਖ ਕੇ ਦੇਤਾ ਸੀ ਵੀ ਮੈਂ ਬੱਚੇ ਨਹੀਂ ਸਾਂਭ ਸਕਦੀ। ਬਜ਼ੁਰਗ ਦਾਦੀ ਕਿੱਦਾਂ ਮਾਂ ਦਾ ਰੋਲ ਕਰੇ, ਕਿੱਦਾਂ ਪਿਓ ਦਾ ਰੋਲ ਕਰੇ, ਕਿੱਦਾਂ ਦਾਦੇ ਦਾ ਰੋਲ ਕਰੇ, ਕਿੱਦਾਂ ਦਾਦੀ ਦਾ ਕਰੇ। ਕਰਿਓ ਜੀ ਅਰਦਾਸ ਇਸ ਧੀ ਵਾਸਤੇ, ਇਸ ਤਾਜ ਵਾਸਤੇ। ਉਹਨੂੰ ਪਤਾ ਨਹੀਂ ਅੱਜ ਮੇਰੀ ਜ਼ਿੰਦਗੀ 'ਚ ਕਿੱਡਾ ਵੱਡਾ ਟਰਨਿੰਗ ਪੁਆਇੰਟ ਆ ਰਿਹਾ। ਜਿੱਥੇ ਜੰਮੀ ਸੀ ਅੱਜ ਉਹ ਧਰਤੀ ਤੋਂ ਦੂਰ ਹੋ ਜਾਣਾ, ਉਸ ਘਰ ਤੋਂ ਦੂਰ ਹੋ ਜਾਣਾ ਜਿਸ ਘਰ ਦੇ ਵਿੱਚ ਖੇਡ ਕੇ ਵੱਡੀ ਹੋਈ ਹੈ ਤਾਜ ਹੁਣ ਤੱਕ। ਅੱਜ ਤੋਂ ਬਾਅਦ ਤਾਜ ਸਾਡੀ ਧੀ ਬਣ ਗਈ ਆ ਤੇ ਅਸੀਂ ਆਪਣੀ ਇਸ ਤਾਜ ਦਾ ਪਿਆਰ ਕਰ ਸਕੀਏ, ਸਤਿਕਾਰ ਕਰ ਸਕੀਏ। ਬਸ ਬਾਬਾ ਜੀ ਸਾਨੂੰ ਹਿੰਮਤ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪੱਖੀ ਕਲਾਂ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ, ਫਰੀਦਕੋਟ, ਸੌਰੀ, ਫਰੀਦਕੋਟ। ਮਾਂ ਪੱਖੀ ਕਲਾਂ ਤੋਂ ਆਈ ਆ। ਬਸ ਕਹਿਣ ਨੂੰ ਕੁਝ ਸ਼ਬਦ ਜੇ ਨਹੀਂ ਹੈਗੇ ਸਾਡੇ ਕੋਲੇ ਵੀ ਜਿਹੜੀ ਬੱਚੀ ਤੁਸੀਂ ਮੂਹਰੇ ਖੇਲਦੀ ਦੇਖਦੇ ਹੋ, ਅਸੀਂ ਇਹਦਾ ਚਿਹਰਾ ਬਲਰ ਕੀਤਾ ਹੋਇਆ ਕਿਉਂਕਿ ਅਸੀਂ ਦਿਖਾ ਨਹੀਂ ਸਕਦੇ ਬੱਚੀ ਦਾ ਚਿਹਰਾ। ਪਰ ਇਹ ਰੱਬ ਵਰਗੀ ਧੀ ਅੱਜ ਛੱਡਣ ਆਈ ਹੈ ਮਾਂ ਇੱਥੇ supneya da ghar. ਦਾਦੀ ਆਪਣੀ ਪੋਤੀ ਨੂੰ ਛੱਡਣ ਆਈ। ਦਾਦੀ ਦੱਸਦੀ ਹੈ, ਪੁੱਤ ਮਜਬੂਰੀ ਆ, ਮੇਰੇ ਦੋ ਪੁੱਤ ਸੀ ਸ਼ੇਰਾਂ ਵਰਗੇ, ਗੁਰਜੰਟ ਤੇ ਹਰਬੰਸ, ਦੋਨੇ ਪੂਰੇ ਹੋ ਗਏ। ਇੱਕ ਤਾਂ ਕੁਆਰਾ ਹੀ ਤੁਰ ਗਿਆ ਸੀ, ਇੱਕ ਵਿਆਹਿਆ ਸੀ, ਉਹਦੇ ਗਾਂਹ ਦੋ ਬੱਚੇ ਹੋਏ, ਇੱਕ ਗੁਰਨੂਰ ਤੇ ਇੱਕ ਇਹ ਤਾਜ, ਗੁੰਤਾਜ ਕੌਰ। ਗੁਰਨੂਰ ਹਜੇ ਛੋਟਾ ਹੈ ਤੋਂ 1 ਸਾਲ, ਇਹ ਵੱਡੀ ਆ, 10 ਸਾਲਾਂ ਦੀ ਹੋ ਚੱਲੀ ਆ। ਜਨਮ ਤੋਂ ਹੀ ਥੋੜੀ ਸਿੱਧੀ ਆ। ਜਨਮ ਸਮੇਂ ਕੋਈ ਪ੍ਰੋਬਲਮ ਆ ਗਈ ਸੀ ਮਾਂ?
ਹਾਂਜੀ, ਰੋਈ ਨਹੀਂ ਸੀ ਕੋਈ ਦੋ
ਜਨਮ ਸਮੇਂ ਰੋਈ ਨਹੀਂ ਸੀਗੀ, ਡਿਲੀਵਰੀ ਮੌਕੇ ਦਿੱਕਤ ਆ ਗਈ ਸੀ। ਪਿਓ ਤੁਰ ਗਿਆ, ਮਾਂ ਵੀ ਛੱਡ ਕੇ ਚਲੀ ਗਈ। ਉਹਨੇ ਪੇਕਿਆਂ ਨੇ ਅੱਗੇ ਉਹਦਾ ਵਿਆਹ ਕਰਤਾ, ਲਿਖ ਕੇ ਦੇਤਾ ਸੀ ਵੀ ਮੈਂ ਬੱਚੇ ਨਹੀਂ ਸਾਂਭ ਸਕਦੀ। ਹੁਣ ਦਾਦੀ ਪਾਲੀ ਜਾਂਦੀ ਸੀ ਪੋਤੇ ਨੂੰ ਤੇ ਪੋਤੀ ਨੂੰ ਕਿਵੇਂ ਨਾ ਕਿਵੇਂ।
ਪਰ ਹੁਣ ਜਿਵੇਂ ਜਿਵੇਂ ਵੱਡੀ ਹੋਈ ਜਾਂਦੀ ਆ ਤਾਜ, ਨਾ ਤਾਂ ਸਕੂਲੇ ਜਾਂਦੀ ਆ, ਨਾ ਕੋਈ ਸਿਖਲਾਈ, ਨਾ ਕੋਈ ਪੜ੍ਹਾਈ। ਇਹਨੂੰ ਲੋੜ ਆ ਇਹਦੀਆਂ ਥੈਰੇਪੀਆਂ ਹੋਣ, ਬਿਹੇਵੀਅਰ ਥੈਰੇਪੀਆਂ। ਇਹ ਬੋਲਦੀ ਵੀ ਨਹੀਂ, ਇਹਦੀਆਂ ਸਪੀਚ ਥੈਰੇਪੀਆਂ ਹੋਣ। ਇਹਨੂੰ ਸਕੂਲਿੰਗ ਦੀ ਲੋੜ ਆ ਇਸ ਟਾਈਮ। ਇਹ ਬੱਚੀ ਨੂੰ ਪੜ੍ਹਾਇਆ ਜਾਵੇ, ਇਹਨੂੰ ਸਿਖਾਇਆ ਜਾਵੇ ਵੀ ਕਿੱਦਾਂ ਗੱਲ ਕਰਨੀ ਹੈ, ਕਿੱਦਾਂ ਗੱਲ ਮੰਨਣੀ ਆ। ਪਰ ਮਾਂ, ਬਜ਼ੁਰਗ ਦਾਦੀ ਕਿੱਦਾਂ ਮਾਂ ਦਾ ਰੋਲ ਕਰੇ, ਕਿੱਦਾਂ ਪਿਓ ਦਾ ਰੋਲ ਕਰੇ, ਕਿੱਦਾਂ ਦਾਦੇ ਦਾ ਰੋਲ ਕਰੇ, ਕਿੱਦਾਂ ਦਾਦੀ ਦਾ ਕਰੇ। ਚਾਰੇ ਕਿਰਦਾਰ ਇਸ ਮਾਂ ਦੇ ਪੱਲੇ ਪੈ ਗਏ। ਉੱਪਰੋਂ ਤਾਜ ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈਗੀ। ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੂਆ ਵਾ, ਨਾ ਕੋਈ ਮਾਸੀ ਆ, ਨਾ ਕੋਈ ਮਾਮਾ, ਨਾ ਕੋਈ ਮਾਮੀ ਆ। ਕੋਈ ਤਾਂ ਹੋਵੇ। ਤਾਜ, ਇੱਥੇ ਆ ਜਾ ਪੁੱਤ। ਆ ਲੈ, ਆ ਲੈ ਕੈਂਡੀ, ਆ ਲੈ ਕੈਂਡੀ ਲੈ ਲੈ।
ਇੱਥੇ ਜਾ।
ਕਿੰਨੀ ਸੋਹਣੀ ਫੁੱਲ ਵਰਗੀ ਧੀ ਆ। ਜਦੋਂ ਮੈਂ ਦੇਖਿਆ, ਆ ਕੇ ਮਿਲਿਆ, ਦੇਖਣ ਨੂੰ ਤਾਂ ਲੱਗਦਾ ਹੀ ਨਹੀਂ ਵੀ ਇਹਨੂੰ ਵੀ ਕੋਈ ਸਮੱਸਿਆ ਲੱਗਦੀ ਹੋਵੇ। ਕਿੰਨਾ ਸੋਹਣਾ ਚਿਹਰਾ, ਪਰ ਮਜਬੂਰੀ ਦੇਖ ਲਓ ਇਸ ਮਾਂ ਦੀ। ਸਰਕਾਰੀ ਦਫ਼ਤਰ CWC child welfare committee ਦੇ ਕੋਲੇ ਪੇਸ਼ ਹੋਈ ਮਾਂ। ਉੱਥੇ ਜਾ ਕੇ ਆਪਣੀ ਮਜਬੂਰੀ ਦੱਸਦੀ ਆ ਵੀ ਮੇਰੇ ਇੱਕ ਪੋਤਾ ਵਾ, ਇੱਕ ਪੋਤੀ ਆ। ਮੇਰੀ ਨੂੰਹ ਛੱਡ ਕੇ ਚਲੀ ਗਈ, ਪੁੱਤ ਦੋਨੇ ਇਸ ਦੁਨੀਆ ਤੋਂ ਚਲੇ ਗਏ, ਮੇਰੇ ਸਿਰ ਦਾ ਸਾਈਂ ਵੀ ਤੁਰ ਗਿਆ। ਵੀ ਹੁਣ ਮੈਂ ਪੋਤੀ ਨੂੰ ਪਾਲ ਨਹੀਂ ਪਾਉਂਦੀ, ਸੰਭਾਲ ਨਹੀਂ ਪਾਉਂਦੀ, ਵੱਡੀ ਹੋ ਗਈ ਆ, ਮੇਰੇ ਤੋਂ ਕੰਟਰੋਲ ਨਹੀਂ ਹੁੰਦੀ ਹੁਣ। ਪੋਤੇ ਨੂੰ ਤਾਂ ਮੈਂ ਸਾਂਭੀ ਜਾਂਦੀ ਆ, ਤਿਆਰ ਕਰਕੇ, ਜੂੜਾ ਕਰਕੇ ਸਕੂਲੇ ਭੇਜ ਦਿੰਦੀ ਆ ਮੈਂ, ਪਰ ਪੋਤੀ ਦੀ ਸੰਭਾਲ ਨਹੀਂ ਹੁੰਦੀ ਮੇਰੇ ਤੋਂ ਹੁਣ। ਤਾਂ ਫਿਰ ਚਾਈਲਡ ਵੈਲਫੇਅਰ ਕਮੇਟੀ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇੱਥੋਂ ਦੇ ਆਰਡਰ ਕਰਕੇ ਭੇਜਿਆ, ਕਿਉਂਕਿ ਇਸ ਤਰ੍ਹਾਂ ਦੀਆਂ ਫੁੱਲ ਵਰਗੀਆਂ ਧੀਆਂ ਦੀਆਂ ਜ਼ਿੰਮੇਵਾਰੀਆਂ ਵੀ ਕਿ ਛੋਟੀਆਂ ਨਹੀਂ ਹੁੰਦੀਆਂ ਭਾਈ। ਇਹ ਬੱਚੀ ਨੇ ਅੱਜ 10 ਸਾਲਾਂ ਦੀ ਆ, ਅਗਲੀ ਜ਼ਿੰਦਗੀ ਦੇ ਮੂਹਰਲੇ 10 ਸਾਲ ਆ ਜਿਹੜੇ, ਇਹਦੇ ਜੀਵਨ 'ਚ ਬੜਾ ਵੱਡਾ ਬਦਲਾਵ ਆਉਣਾ, ਇਹਦੇ ਸਰੀਰਕ ਤੌਰ ਤੇ ਬਦਲਾਵ ਆਉਣਾ, ਇਹਦੇ ਬਿਹੇਵੀਅਰ ਦੇ ਵਿੱਚ ਬਦਲਾਵ ਆਉਣਾ। ਤੇ ਉਸ ਟਾਈਮ ਇੱਕ ਮਾਂ-ਬਾਪ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਨੇ ਸਾਨੂੰ ਲਾਈ ਆ। ਸਾਡੇ supneya da ghar ਵਿੱਚ ਹੋਰ ਵੀ ਧੀਆਂ ਨੇ, supneya da ghar ਵਿੱਚ ਹੋਰ ਵੀ ਬੱਚੇ ਬੱਚੀਆਂ ਨੇ ਜਿਹੜੇ ਇਸੇ ਤਰ੍ਹਾਂ ਰੱਬ ਰੂਪੀ ਨੇ, ਜਿਹੜੇ ਤਾਜ ਦੀ ਤਰ੍ਹਾਂ ਆਪਣਿਆਂ ਦੇ ਸਿਰ ਦਾ ਤਾਜ ਨਹੀਂ ਬਣ ਸਕੇ, ਇੱਕ ਨਾ ਚੱਕੇ ਜਾਣ ਵਾਲੀ ਜ਼ਿੰਮੇਵਾਰੀ ਬਣ ਗਏ। ਜਿੱਦਾਂ ਅੱਜ ਇਸ ਮਾਂ ਦੀ ਇਹ ਹਾਲਤ ਬਣੀ ਆ, ਕੌਣ ਕਿਹੜੀ ਦਾਦੀ ਆਪਦੇ ਦਿਲ ਦੇ ਟੁਕੜੇ ਨੂੰ, ਪੋਤੇ ਪੋਤੀ ਨੂੰ ਛੱਡਦੀ ਆ? ਪਰ ਮਜਬੂਰੀ ਦੇਖੋ ਮਾਂ ਦੀ, ਰੱਬ ਨੇ ਵੀ ਕਿਸ ਤਰ੍ਹਾਂ ਘੇਰਾ ਪਾਇਆ। ਸਿਰ ਦਾ ਸਾਈਂ ਤੁਰ ਗਿਆ, ਫਿਰ ਵੱਡਾ ਪੁੱਤ ਤੁਰ ਗਿਆ, ਫਿਰ ਛੋਟਾ ਪੁੱਤ ਤੁਰ ਗਿਆ, ਫਿਰ ਜਿਹੜੀ ਨੂੰਹ ਸੀ ਉਹ ਵੀ ਛੱਡ ਕੇ ਤੁਰ ਗਈ। ਕਹਿੰਦੀ ਮੈਂ ਵੀ ਆਪਣਾ ਜੀਵਨ ਅੱਗੇ ਵਧਾਉਣਾ ਮਾਂ, ਮੈਂ ਨਹੀਂ ਤੇਰੇ ਨਾਲ ਖੜ ਸਕਦੀ। ਫਿਰ ਦਾਦੀ ਦੇ ਗਲ ਦੇ ਵਿੱਚ ਜਿਹੜੀ ਇਹ ਜ਼ਿੰਮੇਵਾਰੀ ਪੈ ਗਈ ਤੇ ਉਹ ਦਾਦੀ ਵਿਚਾਰੀ ਹੁਣ ਕਿਵੇਂ ਨਾ ਕਿਵੇਂ ਚੱਕਦੀ ਆ, ਜਿੱਥੇ ਪਹੁੰਚੀ ਆ। ਮਾਂ, ਕਿੰਨਾ ਟਾਈਮ ਹੋ ਗਿਆ ਇਹਦੇ ਡੈਡੀ ਦੀ ਡੈਥ ਹੋਈ, ਮੌਤ ਹੋਈ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂਜੀ।
ਤੇ ਫਿਰ ਇਹਨਾਂ ਦੀ ਮਾਂ ਨੂੰ ਛੱਡ ਕੇ ਗਏ ਨੂੰ?
ਉਹ 4 ਕੁ ਮਹੀਨੇ ਬਾਅਦ ਮਗਰੋਂ ਉੱਠ ਗਈ ਸੀਗੀ।
ਉਦੋਂ ਉੱਠ ਗਈ, ਯਾਨੀ ਕਿ 6 ਮਹੀਨੇ ਹੋ ਗਏ ਹੁਣ ਤੂੰ ਇਕੱਲੀ ਹੋਈ ਸਾਂਭਦੀ ਇਹਨੂੰ ਦੋਨਾਂ ਨੂੰ।
ਹਾਂ, 6 ਦੇ ਵੀ 8 ਹੋ ਗਏ ਵੀ ਪਿਛਲੇ ਪੋਹ 'ਚ ਮੁੱਕਿਆ ਸੀਗਾ 19 ਤਰੀਕ ਨੂੰ।
ਹੂੰ।
ਸਾਲ ਸਵਾ ਸਾਲ ਹੋ ਗਿਆ। ਉਦੋਂ ਦੀ 8 ਕੁ ਮਹੀਨਿਆਂ ਦੀ ਹੁਣ ਮੈਂ ਇਕੱਲੀ ਸਾਂਭਦੀ ਆ। ਮੈਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ, ਮੈਂ ਜ਼ਿੰਮੇਵਾਰੀ ਘਰੇ ਬਾਹਰ ਢਾਹ ਕੇ 24 ਘੰਟੇ ਰੱਖਦੀ ਆ। ਮੈਂ ਇੱਕ ਮਿੰਟ ਨਹੀਂ ਕਿਤੇ ਜਾ ਸਕਦੀ। ਮੈਂ ਦੁੱਖ ਦਾ ਸੁੱਖ ਦਾ ਵੀ ਛੱਡਤਾ ਸਭ ਦਾ।
ਹੂੰ। ਇਹਦਾ ਜਿਹੜਾ ਭਰਾ ਵਾ ਗੁਰਨੂਰ,
ਉਹ ਤਾਂ ਜਮਾਂ ਹੀ ਛੋਟਾ ਪਈ ਉਹ ਤਾਂ।
ਉਹ ਇਹ ਤੋਂ 1 ਸਾਲ ਛੋਟਾ।
ਉਹਦੇ ਨਾਲ ਵੀ ਉਹ ਤਾਂ ਤਕੜੀ ਹੈ, ਫਿਰ ਉਹ ਘੁਲਦੀ ਲੜਦੀ ਹੈ ਉਹਦੇ ਨਾਲ।
ਹੂੰ। ਉਹ ਸਕੂਲੇ ਜਾਂਦਾ?
ਹਾਂ, ਉਹ ਸਕੂਲੇ ਜਾਂਦਾ, ਉਹਨੂੰ ਕੋਈ ਪ੍ਰੋਬਲਮ ਨਹੀਂ, ਠੀਕ ਆ ਵਧੀਆ।
ਠੀਕ ਹੈ ਜੀ। ਉਹਦੀ ਪਰਵਰਿਸ਼ ਤੁਸੀਂ ਕਰ ਰਹੇ ਹੋ ਵਧੀਆ।
ਹਾਂਜੀ ਹਾਂ।
ਠੀਕ ਹੈ ਮਾਂ।
ਚਲੋ ਫਿਰ ਆਸਰਾ ਤੱਕ ਕੇ ਚਲੋ ਨਹੀਂ, ਮੇਰਾ ਪੁੱਤ ਹੀ ਹੈ, ਨਿਸ਼ਾਨੀ ਮੇਰੇ ਪੁੱਤ ਦੀ। ਹਾਸੀ ਹਾਸੀ ਦੇ ਨਹੀਂ ਕੱਢਣੇ ਭਰਾਵਾ ਚਾਰ।
ਤੁਹਾਡਾ ਕੀ ਨਾਮ ਆ?
ਮੇਰਾ ਨਾਂ ਸੁਖਮੰਦਰ ਕੌਰ।
ਸੁਖਮੰਦਰ ਕੌਰ।
ਹਾਂਜੀ।
ਕੋਈ ਨਾ ਸੁਖਮੰਦਰ ਬੇਬੇ, ਜਿਉਂਦੀ ਵਸਦੀ ਰਹੇ, ਬਸ ਇੱਧਰ ਮਗਰ ਗੇੜਾ ਰੱਖੀ, ਠੀਕ ਆ?
ਬਿਲਕੁਲ।
ਕਰਿਓ ਜੀ ਅਰਦਾਸ ਇਸ ਧੀ ਵਾਸਤੇ, ਇਸ ਤਾਜ ਵਾਸਤੇ।
ਹਾਂ।
ਉਹਨੂੰ ਪਤਾ ਨਹੀਂ ਅੱਜ ਮੇਰੀ ਜ਼ਿੰਦਗੀ 'ਚ ਕਿੱਡਾ ਵੱਡਾ ਟਰਨਿੰਗ ਪੁਆਇੰਟ ਆ ਰਿਹਾ। ਜਿੱਥੇ ਜੰਮੀ ਸੀ ਅੱਜ ਉਹ ਧਰਤੀ ਤੋਂ ਦੂਰ ਹੋ ਜਾਣਾ, ਉਸ ਘਰ ਤੋਂ ਦੂਰ ਹੋ ਜਾਣਾ ਜਿਸ ਘਰ ਦੇ ਵਿੱਚ ਖੇਡ ਕੇ ਵੱਡੀ ਹੋਈ ਆ ਤਾਜ ਹੁਣ ਤੱਕ। ਪਤਾ ਨਹੀਂ ਉਹ ਗਲੀਆਂ, ਉਹ ਘਰ, ਉਹ ਦਰਵਾਜ਼ੇ, ਉਹ ਬਾਰੀਆਂ ਕਦੋਂ ਦੇਖੂਗੀ ਤਾਜ ਫਿਰ, ਜਿੱਥੋਂ ਅੱਜ ਇਹ ਆਈ ਆ। ਅੱਜ ਤੋਂ ਬਾਅਦ ਤਾਜ ਸਾਡੀ ਧੀ ਬਣ ਗਈ ਆ ਤੇ ਅਸੀਂ ਆਪਣੀ ਇਸ ਤਾਜ ਦਾ ਪਿਆਰ ਕਰ ਸਕੀਏ, ਸਤਿਕਾਰ ਕਰ ਸਕੀਏ। ਬਸ ਬਾਬਾ ਜੀ ਸਾਨੂੰ ਹਿੰਮਤ ਬਖਸ਼ਣ। ਤਾਜ, ਚੱਲ ਆ ਚੱਲੀਏ ਫਿਰ, ਉਂਗਲੀ ਫੜ ਲੈ ਮੇਰੀ, ਚੱਲ ਚੱਲੀਏ, ਚੱਲ ਚੱਲੀਏ। ਇੱਧਰ ਨੂੰ ਜਾਣਾ ਤਾਜ ਆਪਾਂ, ਐ ਨੂੰ ਜਾਣਾ, ਐ ਨੂੰ ਜਾਣਾ, ਐ ਨੂੰ ਜਾਣਾ। ਹੁਣ ਚੱਲੀਏ।
ਸੁਖਮੰਦਰ ਕੌਰ, ਸੱਖੀ ਕਲਾਂ, ਨਵਤਾਜਪ੍ਰੀਤ। ਇਹਨਾਂ ਨੂੰ ਪਹਿਲਾਂ ਦਿਮਾਗੀ ਤੌਰ ਤੇ ਜਦੋਂ ਜਨਮ ਹੋਇਆ ਸੀ ਉਦੋਂ ਰੋਈ ਨਹੀਂ ਸੀ 2 ਕੁ ਮਿੰਟ। ਫਿਰ ਮੁੜ ਕੇ ਫਿਰ ਦਵਾਈਆਂ ਦਵਾਈਆਂ ਬਹੁਤ ਦਵਾਈਆਂ, ਕੋਈ ਫਰਕ ਨਹੀਂ ਪਿਆ। ਮੇਰੇ ਬੇਟੇ ਦਾ ਹਰਬੰਸ ਸਿੰਘ, ਵੱਡਾ ਪਹਿਲਾਂ ਮੁੱਕ ਗਿਆ ਸੀਗਾ।
ਤੁਹਾਡੇ ਘਰ ਵਾਲਾ?
ਉਹ ਵੀ ਹੈ ਨਹੀਂ ਗਾ।
ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ?
ਉਹਨਾਂ ਨੂੰ ਤਾਂ ਬਈ 2006 ਦੀ ਉਹਦੀ ਮੌਤ ਹੋਈ। ਹਾਂ, ਉੱਠ ਗਈ ਆ, ਉਹਨੇ ਵਿਆਹ ਕਰਾ ਲਿਆ ਜਾ ਕੇ।
ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ?
ਡੈਥ ਹੋਈ ਨੂੰ 19 ਖਣੀ ਪੋਹ ਸਾਲ ਹੋ ਗਿਆ ਬਈ।
ਤੇ ਮਾਤਾ ਨੂੰ ਗਈ ਨੂੰ?
ਉਹਨੂੰ ਗਈ ਨੂੰ ਹੋ ਗਏ 8-7 ਮਹੀਨੇ, ਉਹ ਵਿਸਾਖ ਚ ਗਈ ਸੀ।
ਮੈਂ ਡੈਥ ਤੋਂ ਬਾਅਦ
ਆਈ ਸਾਂਭ ਰਹੀ ਹੈ। ਇੱਕ ਬੱਚਾ ਮੁੰਡਾ ਛੋਟਾ ਇਦੋਂ।
ਇਹ ਕਿੰਨੇ ਭੈਣ ਭਰਾ ਨੇ?
ਦੋ ਆ।
ਦੂਜਾ ਭਰਾ?
ਹੈਂ?
ਉਹ ਛੋਟਾ ਵਾ?
ਉਹ ਇਦੋਂ ਛੋਟਾ ਸਾਰਾ।
ਉਹ ਠੀਕ ਆ ਜਾਂ ਉਹਨੂੰ ਵੀ ਕੋਈ ਦਿੱਕਤ ਆ?
ਉਹ ਠੀਕ ਆ ਬਈ, ਕੋਈ ਹਾਂ ਮਾਰਦੀ ਵੀ ਮੇਰੇ ਹੁਣ ਜਦੋਂ ਇਹਨੂੰ ਘਬਰਾਹਟ ਪੈਂਦੀ ਨਾ, ਉਦੋਂ ਮੇਰੇ ਲੱਤਾਂ ਲੁੱਤਾਂ ਮਾਰਦੀ ਆ।
ਇਹਦੇ ਫਾਦਰ ਕੀ ਕੰਮ ਕਰਦੇ ਸੀ?
ਕੁਛ ਵੀ ਨਹੀਂ ਜੀ, ਉਹ ਤਾਂ ਨਸ਼ੇ ਪੱਤੇ ਕਰਦਾ ਸੀ, ਉਹ ਤਾਂ ਲਾ ਲਾ ਟੀਕੇ, ਉਹ ਤਾਂ ਬਈ ਉਹ ਆਪਦੀ ਜ਼ਿੰਦਗੀ ਉਹਨੇ ਆਪ ਹੀ ਬਰਬਾਦ ਕਰ ਲਈ। ਹੁਣ ਮੈਥੋਂ ਮੇਰੇ ਤਾਂ ਆਪ ਦੋ ਤਿੰਨ ਵਾਰ ਮੈਂ ਡਿੱਗ ਚੁੱਕੀ, ਮੈਥੋਂ ਮੋਢੇ ਗੋਡੇ ਨਹੀਂ ਤੁਰਦੇ ਗੇ।
ਘਰ ਚ ਕਮਾਉਣ ਵਾਲਾ ਕੌਣ?
ਕੋਈ ਵੀ ਨਹੀਂ ਜੀ।
ਖਰਚਾ ਕਿਵੇਂ ਚੱਲਦਾ ਜੀ?
ਖਰਚਾ ਬਸ ਟਾਈਮ ਪਾਸ ਕਰੀ ਜਾਂਦਾ, ਪੈਨਸ਼ਨਾਂ ਪੁਲਸ਼ਨਾਂ ਇਹਨਾਂ ਦੇ ਲੱਗੀਆਂ, ਮੇਰੀ ਲੱਗੀ ਆ।
ਕਾਹਦੀ ਪੈਨਸ਼ਨ ਹੁੰਦੀ ਹੈ?
ਮੇਰੀ ਤਾਂ ਹੁਣ ਵੀ ਆ 60 ਸਾਲ ਦੀ ਕਰਕੇ ਤਾਂ ਲੱਗੀ ਆ। ਕਿ ਮੈਨੂੰ ਤਾਂ ਆਪ ਨੂੰ ਬਈ ਬਹੁਤ ਟੈਨਸ਼ਨ ਰਹਿੰਦੀ, ਮੈਂ ਆਪਦਾ ਹੁਣ ਦੋ ਮੁੰਡੇ ਸੀ, ਦੋਵੇਂ ਮੁੱਕ ਗਏ ਆ।